इस बारे में जानकारी देते हुए रेलवे पुलिस ने एस एच ओ जसविंदर सिंह ने बताया कि घर में पति पत्नी के बीच कलह चल रहा था, क्योंकि पति के अवैध संबंध थे, जिसके चलते पति अपनी पत्नी से मारपीट करता था, जिससे परेशान होकर महिला ने अपनी आठ महीने के बच्चे के साथ ट्रेन के आगे आकर आत्महत्या कर ली। इस संबंध में पुलिस ने मामला दर्ज कर आगे की कार्रवाई शुरू कर दी है।
ਸਿੰਘ।
ਸਿੰਘ ਜੀ, ਅਹ ਜਿਹੜਾ ਮਿਸਿੰਗ ਹੈ, ਕੀ ਨਾਮ ਸੀਗਾ ਬੰਦੇ ਦਾ?
ਇਹ ਸਤਿੰਦਰ ਸਿੰਘ ਹੈ ਜੀ।
ਅਹ, ਅਹ, ਪੁਲਿਸ ਮੁਲਾਜ਼ਮ ਸੀਗਾ?
ਪੁਲਿਸ ਮੁਲਾਜ਼ਮ ਜੀ, ਦੋ ਹਜ਼ਾਰ ਸੋਲਾਂ ਚ ਭਰਤੀ ਹੋਇਆ ਹੈ।
ਕਿੱਥੇ ਡਿਊਟੀ ਸੀਗੀ?
ਇਹਦੀ ਮੋਹਾਲੀ ਹੀ।
ਕਿਹਦੇ ਨਾਲ ਡਿਊਟੀ ਸੀ?
ਇਹ ਐਸਪੀ ਹੈ ਜੀ ਮਨਦੀਪ ਸਿੰਘ ਹੈ ਜੀ ਗਰਗ, ਉਹਦੇ ਨਾਲ ਬਤੌਰ ਗਨਮੈਨ।
ਸੰਦੀਪ ਸਿੰਘ ਜੀ, ਸੰਦੀਪ ਸਿੰਘ।
ਹਾਂਜੀ।
ਅੱਛਾ, ਤੇ ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਅਹ, ਤੁਹਾਨੂੰ ਕਿਵੇਂ ਇਤਲਾਹ ਮਿਲੀ ਕਿ ਤੁਹਾਡਾ ਮੁੰਡਾ ਮਿਸਿੰਗ ਹੈ?
ਸਾਨੂੰ ਤੇ ਜੀ ਇਹਦੀ ਮਿਸਿਸ ਨੂੰ ਫੋਨ ਆਇਆ ਸੀ, ਮੈਂ ਆ ਰਿਹਾ ਮੈਂ ਰਾਜਪੁਰੇ ਕੋਲ ਆ ਗਿਆ ਵਾਂ, ਵੀਡੀਓ ਕਾਲ ਤੇ ਗੱਲ ਕੀਤੀ ਸੀ।
ਕਦੋਂ ਦੀ ਗੱਲ ਹੈ?
ਇਹ ਰਾਤ ਦੀ ਹੈ ਜੀ। ਤੇ ਮੁੜ ਕੇ ਉਹ ਉਡੀਕਦੇ ਰਹੇ ਵੀ ਆਏ ਨਹੀਂ ਆਏ ਨਹੀਂ, ਬਾਰਾਂ ਵੱਜ ਗਏ। ਉਹਨਾਂ ਕਿਹਾ ਵੀ ਰਾਜਪੁਰੇ ਤੋਂ ਤਾਂ ਅੱਧੇ ਘੰਟੇ ਪੌਣੇ ਚ ਆ ਜਾਣਾ ਸੀ। ਫਿਰ ਉਹਨਾਂ ਨੇ ਆਪਣੇ ਦੂਜੇ ਭਰਾ ਨੂੰ ਦੱਸਿਆ ਵੀ ਇੱਦਾਂ ਆਇਆ ਨੀਗਾ। ਫਿਰ ਉਹਨਾਂ ਵਿਚਾਰਾ ਰਾਤ ਇੱਕ ਵਜੇ ਜਦੋਂ ਆਏ ਤੇ ਉਹ ਕਹਿੰਦੇ ਵੀ ਤੇ ਗੱਡੀ ਫਿਰ ਇੱਥੇ ਖੜੀ ਗੱਲੀ ਗੱਡੀ ਗੱਡੀ ਦੇ ਵਿੱਚ ਵੇਖਿਆ ਖੂਨ ਦੇ ਨਿਸ਼ਾਨ ਵੀ, ਗੱਡੀ ਖੁੱਲੀ ਸੀ, ਚਾਬੀ ਹੈ ਨਹੀਂ ਸੀ।
ਹੂੰ।
ਕੋਈ ਨਾਲ ਹੈਗਾ ਸੀ ਜੀ ਉਸ ਟਾਈਮ ਗੱਡੀ ਦੇ?
ਨਹੀਂ, ਇਕੱਲਾ ਹੀ ਆ ਰਿਹਾ ਸੀ ਮੋਹਾਲੀ।
ਤੇ ਅਹ, ਰਹਿਣ ਵਾਲਾ ਕਿੱਥੇ ਦਾ ਜੀ?
ਇਹ ਇੱਥੇ ਜੀ ਅਜੀਤ ਨਗਰ ਹੀ, ਸਮਾਣੇ ਦੇ ਨਾਲ ਹੀ।
ਜੀਤ ਨਗਰ,
ਹਾਂਜੀ ਹਾਂਜੀ।
ਸਮਾਣੇ ਦੇ ਨਾਲ ਹੀ ਜੀਤ ਨਗਰ।
ਰੋਜ਼ ਅਪ ਡਾਊਨ ਕਰਦੇ ਸੀ?
ਅ, ਨਹੀਂ, ਮਤਲਬ ਦੋ ਦਿਨ ਜਿਵੇਂ ਲਾ ਜਾਂਦਾ ਸੀ, ਹਫ਼ਤੇ ਬਾਅਦ ਇੱਕ ਦਿਨ ਲਾ ਗਿਆ, ਹੁਣ ਵੀ ਦੋ ਦਿਨ ਲਾ ਕੇ ਆ ਰਿਹਾ ਸੀਗਾ।
ਪਰਿਵਾਰ 'ਚ ਕੌਣ ਕੌਣ ਨੇ?
ਇਹਦੀ ਮਿਸਿਜ ਹੈ ਜੀ, ਮ- ਇੱਕ ਮੰਮੀ ਡੈਡੀ ਹੈ ਜੀ, ਬੱਚਾ ਛੋਟਾ ਜਿਹਾ ਦੋ ਤਿੰਨ ਸਾਲਾਂ ਦਾ।
ਮੰਮੀ ਡੈਡੀ।
ਤੇ ਹੁਣ ਪਤਾ ਲੱਗਿਆ ਕੁਛ?
ਕੁਛ ਨਹੀਂ ਪਤਾ ਲੱਗਿਆ ਜੀ। ਹੁਣ ਤਾਂ ਦੇਖੋ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਵੀ ਬੜਾ ਲੱਭਿਆ ਜੀ, ਕੋਈ ਪਤਾ ਨਹੀਂ, ਫੋਨ ਬੰਦ ਆ ਰਿਹਾ।
ਗੱਡੀ ਤੁਸੀਂ ਤੁਹਾਨੂੰ ਪਤਾ ਲੱਗਿਆ ਸੀ ਜੀ ਗੱਡੀ ਦਾ ਕਿ ਪੁਲਿਸ ਮੁਲਾਜ਼ਮ ਨੇ ਦੱਸਿਆ?
ਨਹੀਂ, ਇਹ ਸਾਨੂੰ ਪਹਿਲੋਂ ਪਤਾ ਲੱਗ ਗਿਆ, ਫਿਰ ਅਸੀਂ ਉਸੇ ਟਾਈਮ ਪੁਲਿਸ ਨੂੰ ਇਤਲਾਹ ਕੀਤੀ ਜੀ ਇੱਕ ਸੌ ਬਾਰਾਂ ਨੰਬਰ ਤੇ। ਫਿਰ ਪੁਲਿਸ ਵੀ ਆ ਗਈ, ਰਾਤ ਵੀ ਜਾਂਚ ਕਰ ਰਹੀ ਰਾਤ ਦੀ ਹੋਈ। ਹੁਣ ਉਮਰ ਬੱਤੀ ਤੇਤੀ ਸਾਲ ਦੀ।
ਉਮਰ ਕਿੰਨੀ ਕੁ ਸੀਗੀ ਇਹਦੀ?
ਰੋਲ ਹੈ ਜੀ।
ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ਏਐਸਆਈ ਜਤਿੰਦਰ ਸਿੰਘ ਹੈ ਜੀ।
ਹਾਂਜੀ, ਇੱਕ ਅਨ- ਗੱਡੀ ਮਿਲੀ ਹੈਗੀ ਹੈ ਲਵਾਰਸ ਹਾਲਤ 'ਚ ਕੀ?
ਇਹਦੀ ਹਾਂ, ਸਾਡੇ ਕੋਲ ਇਨਫੋਰਮੇਸ਼ਨ ਗਈ ਸੀ ਇੰਚਾਰਜ ਸਾਹਿਬ ਕੋਲ।
ਹੂੰ।
ਉਹ ਫਿਰ ਅਸੀਂ ਹੁਣ ਮੈਂ ਗੱਡੀ, ਉਹ ਫੋਰੈਂਸਿਕ ਟੀਮ ਵਾਲੇ ਆਏ, ਉਹਦੀ ਉਹ ਕਰ ਰਹੇ ਨੇ ਸਾਰੀ ਪੜਤਾਲ।
ਹੂੰ।
ਉਸ ਤੋਂ ਬਾਅਦ ਫਿਰ ਗੱਡੀ ਲੈ ਕੇ ਜਾਵਾਂਗੇ।
ਇਹ ਗੱਡੀ ਕਿਸੇ ਮੁਲਾਜ਼ਮ ਦੀ ਹੈ ਜੀ ਕੀ?
ਹਾਂਜੀ, ਮੁਲਾਜ਼ਮ ਨੇ, ਉਹ ਲੱਗੇ ਹੋਏ ਨੇ ਚੰਡੀਗੜ੍ਹ, ਕਿਸੇ ਸੀਨੀਅਰ ਅਫੀਸਰ ਨਾਲ ਲੱਗੇ ਹੋਏ।
ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਕਾਂਸਟੇਬਲ ਸਤਿੰਦਰ ਸਿੰਘ ਜੀ ਹੈ ਜੀ।
ਜੀ।
ਲਾਪਤਾ ਸੀ ਜੀ ਇਹ ਕਿਸੇ ਲਾਪਤਾ ਸੀ ਇਹ ਬੰਦਾ?
ਹਾਂਜੀ।
ਮਿਸਿੰਗ ਨੇ ਬੰਦੇ?
ਨਹੀਂ, ਹਲੇ ਕੋਈ ਪਤਾ ਨਹੀਂ ਇਹਦੇ ਬਾਰੇ, ਉਹ ਪਤਾ ਇੰਚਾਰਜ ਸਾਹਿਬ ਨੂੰ ਪਤਾ ਸਾਰੀ ਗੱਲ ਦਾ।
ਹਾਂ, ਤੇ ਤੇ ਫਿਰ ਕੋਨੂੰ ਤੁਹਾਨੂੰ ਇਤਲਾਹ ਕਦੋਂ ਮਿਲੀ ਸੀਗੀ ਜੀ ਇਹ?
ਮੈਂ ਹੁਣ ਬਾਅਦ ਚ ਹਾਂ। ਇਤਲਾਹ ਉਹਨਾਂ ਨੂੰ ਮਿਲੀ ਸੀ ਇੰਚਾਰਜ ਸਾਹਿਬ ਨੂੰ ਸਵੇਰੇ ਵੀ ਇੱਦਾਂ ਤਾਂ ਗੱਡੀ ਖੜੀ ਹੈ ਕੋਈ ਉਹਦੇ ਸੰਬੰਧ 'ਚ।
ਹੂੰ ਹੂੰ ਠੀਕ ਹੈ, ਹੁਣ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਇਸ ਚੀਜ਼ ਦੀ?
ਹਾਂ, ਫੋਰੈਂਸਿਕ ਟੀਮ ਆਪਣੇ ਉਹ ਲੈ ਰਹੇ ਨੇ ਸਾਰੇ ਸੈਂਪਲ ਵਗੈਰਾ ਜੀ, ਉਹ Forensic team.
ਠੀਕ।